ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਕੌਰ, ਪਿੰਡ ਦੇ ਸਰਪੰਚ, ਮਾੜੀ ਪੰਨਵਾਂ, ਪੱਤੀ ਲੱਖਪੁਰਾ। ਹਾਂਜੀ, ਧੰਨਵਾਦ ਕਰਦੀ ਹਾਂ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮਾਣ ਬਖਸ਼ਿਆ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਿੰਡ ਦਾ ਵਿਕਾਸ ਕਰਾਂਗੀ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਸਰ, ਕਾਫੀ ਕੰਮ ਰਹਿੰਦੇ ਆ ਪਿੰਡ ਦੇ। ਪਿੰਡ ਵਿੱਚ ਗਰਾਊਂਡ ਬਣਨੀ ਚਾਹੀਦੀ ਬੱਚਿਆਂ ਦੀ, ਨਾਲੀਆਂ ਗਲੀਆਂ ਬਣਨ ਵਾਲੀਆਂ ਹੈ ਪਿੰਡ 'ਚ। ਪਾਰਕ ਵੀ ਬਣਨ ਵਾਲੀ ਆ, ਪਿੰਡ 'ਚ ਲਾਈਟਾਂ ਵੀ ਲੱਗਣ ਵਾਲੀਆਂ ਹੈ। ਹਾਂਜੀ।
ਸੋ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਰਾਸ਼ਨ ਕਾਰਡ ਨਹੀਂ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਆ?
ਕਈਆਂ ਦੇ ਰਾਸ਼ਨ ਕਾਰਡ ਬਣਨ ਵਾਲੇ ਆ, ਅਜੇ ਸਾਈਟ ਨਹੀਂ ਖੁੱਲੀ। ਜਦੋਂ ਸਾਈਟ ਖੁੱਲੂਗੀ, ਅਸੀਂ ਰਾਸ਼ਨ ਕਾਰਡ ਬਣਾ ਦਾਂਗੇ।
ਸੋ ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਦੇ ਕਿੰਨੇ ਕੱਚੇ ਕੋਠੇ ਦੀਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ, ਸਾਡੇ ਪਿੰਡ ਵਿੱਚ ਸਰਕਾਰੀ ਬੰਦੇ ਆਏ ਸੀ, ਉਹਨਾਂ ਨੇ ਗ੍ਰਾਂਟਾਂ ਭਰੀਆਂ, ਅਜੇ ਸਰਕਾਰ ਵੱਲੋਂ ਕੁਝ ਦੱਸਿਆ ਨਹੀਂ ਗਿਆ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਤੇ ਖੇਡਾਂ ਦਾ ਸਮਾਨ ਲਿਆ ਕੇ ਦਿੱਤਾ ਜਾਏਗਾ, ਜਿਹਦੇ ਬੱਚੇ ਖੇਡ ਕੇ ਆਪਣਾ ਭਵਿੱਖ ਬਣਾ ਸਕਣ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਹੋ ਸਕੇ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਆ ਜਾਂ ਨਵੀਨੀਕਰਨ ਦੀ ਲੋੜ ਹੈਗੀ ਹੈ?
ਨਹੀਂ ਸਰ, ਵਧੀਆ ਸਕੂਲ ਹੈ, ਐਜੂਕੇਸ਼ਨ ਵੀ ਵਧੀਆ ਇਹਦਾ।
ਸੋ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀ ਆ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਸਰ, ਅਜੇ ਕੋਈ ਸਹੂਲਤ ਨਹੀਂ ਆਈ, ਜਦੋਂ ਸਰਕਾਰ ਵੱਲੋਂ ਕੋਈ ਸਹੂਲਤ ਆਏਗੀ, ਮੈਂ ਸਾਰੇ ਗਰੀਬਾਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗੀ।
ਠੀਕ। ਜੀ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਹੈ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਸੋ ਕੈਮਰੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਹੂਲਤ ਹੈਗੀ ਹੈ?
ਹਾਂਜੀ ਸਰ, ਸਾਡੇ ਵੀ ਪਾਰਕ ਨਹੀਂ ਹੈਗੀ, ਬਣਨ ਵਾਲੀ ਹੈ ਜੇ ਸਰਕਾਰ ਵੱਲੋਂ, ਹੁਣ ਤੁਹਾਨੂੰ ਪਤਾ ਬਣੂਗੀ ਫਿਰ। ਨਾਲ ਲਾਈਟਾਂ ਨਹੀਂ ਲੱਗੀਆਂ ਹਜੇ ਪਿੰਡ ਵਿੱਚ।
ਜੀ।
ਕੈਮਰਿਆਂ ਦੀ ਵੀ ਜ਼ਰੂਰਤ ਹੈ ਪਿੰਡ ਦੇ। ਸ਼ੀਸ਼ੇ ਜਿਹੜੇ ਲੱਗਣੇ ਚਾਹੀਦੇ ਮੋੜਾਂ ਤੇ। ਜੇ ਗਲੀਆਂ ਨਾਲੀਆਂ ਦਾ ਵੀ ਕੰਮ ਕਾਫੀ ਹੋਣ ਵਾਲਾ ਵਾ ਤੇ ਪਿੰਡ ਵਿੱਚ ਹੋਰ ਵੀ ਸਹੂਲਤਾਂ ਚਾਹੀਦੀਆਂ, ਤੁਹਾਨੂੰ ਪਤਾ ਹੀ ਹੈ ਪਿੰਡ ਵਿੱਚ ਵਿਕਾਸ ਹੋਣਾ ਚਾਹੀਦਾ ਕਿਸ ਤਰ੍ਹਾਂ ਵੀ ਹੋਵੇ।
ਜੀ।
ਹਾਂਜੀ, ਸਾਡੀ ਇਹੋ ਗੁਜ਼ਾਰਿਸ਼ ਹੈ ਸਰਕਾਰ ਵੱਲੋਂ ਵੀ ਪਿੰਡ ਦਾ ਵਿਕਾਸ ਹੋਵੇ।
ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਜਿੰਨੇ ਮੇਰੇ ਪਿੰਡ ਦੇ ਵੋਟਰ ਹੈ, ਸਾਰੇ ਸਰਪੰਚ ਨੇ, ਮੈਂ ਸਾਰਿਆਂ ਦੇ ਸਹਿਯੋਗ ਨਾਲ ਕੰਮ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।